ਜ਼ੁਲਮਾਂ ਦੇ ਨਾਲ ਡਟ ਕੇ ਲੜਦੇ, ਜ਼ਾਲਮ ਡਰਾਊ ਕੀ? ਜਿਸ ਦਿਲ ਵਿੱਚ ਵੀ ਵਸਦਾ ਹੈ ਸ੍ਰ ਭਗਤ ਸਿੰਘ ਜੀ, ਜਿਸ ਦਿਲ ਵਿੱਚ ਵੀ ਵਸਦਾ ਹੈ ਸ੍ਰ ਭਗਤ ਸਿੰਘ ਜੀ। ਕਲਮਾਂ ਦਾ ਹਥਿਆਰ ਲੈ ਖੜ੍ਹਦੇ, ਕਲਮਾਂ ਦਾ ਹਥਿਆਰ ਲੈ ਖੜ੍ਹਦੇ, ਵਿਚਾਰਾਂ ਵਾਲੀ ਸੀੜ੍ਹੀ ਚੜ੍ਹਦੇ। ਕਲਮਾਂ ਦਾ ਹਥਿਆਰ ਲੈ ਖੜ੍ਹਦੇ, ਵਿਚਾਰਾਂ ਵਾਲੀ ਸੀੜ੍ਹੀ ਚੜ੍ਹਦੇ, ਸਮਾਜਵਾਦ ਦੀਆਂ ਗੱਲਾਂ ਕਰਦੇ, ਉਹ ਮੰਨਣ ਤਸੀਹੇ ਕੀ? ਜਿਸ ਦਿਲ ਵਿੱਚ ਵੀ ਵਸਦਾ ਹੈ ਸ੍ਰ ਭਗਤ ਸਿੰਘ ਜੀ, ਜਿਸ ਦਿਲ ਵਿੱਚ ਵੀ ਵਸਦਾ ਹੈ ਸ੍ਰ ਭਗਤ ਸਿੰਘ ਜੀ, ਸ੍ਰ ਭਗਤ ਸਿੰਘ ਜੀ। ਪੜ੍ਹਦੇ, ਲਿਖਦੇ ਅਤੇ ਪੜ੍ਹਾਉਂਦੇ।